ਵੈਸੇ ਤਾਂ ਬਹੁਤ ਮਾੜਾ ਹੋਇਆ ਕਿਸਾਨਾਂ ਦੇ ਉੱਤੇ ਜਿਹੜੇ ਲਗਾਤਾਰ ਲੰਬੇ ਸਮੇਂ ਤੋਂ ਅਸੀਂ ਪਿੱਟ ਰਹੇ ਹਾਂ, ਸਾਰੇ ਕਿਸਾਨ ਦੁਖੀ ਨੇ। ਜਿਹੜੀ ਜਿਹੜੀ ਖਰੀਦ ਇੱਕ ਅਕਤੂਬਰ ਤੋਂ ਸ਼ੁਰੂ ਹੋ ਕੇ ਲਗਭਗ ਅਕਤੂਬਰ ਦੇ ਮਹੀਨੇ ਦੇ ਵਿੱਚ ਨਿਪਟ ਜਾਣਾ ਚਾਹੀਦਾ ਸੀਗਾ, ਉਹ ਅੱਜ ਬਾਰਾਂ ਨਵੰਬਰ ਹੋਣ ਦੇ ਬਾਵਜੂਦ ਵੀ ਲੋਕ ਮੰਡੀਆਂ 'ਚ ਫਸੇ ਬੈਠੇ ਨੇ ਔਰ ਅੰਬਾਰ ਲੱਗੇ ਪਏ ਨੇ। ਔਰ ਇਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਝੋਨਾ ਪਹਿਲਾਂ ਵੱਢਿਆ ਗਿਆ, ਕਿਸੇ ਦਾ ਮੋਇਸਚਰ ਗਿਆਰਾਂ ਆ ਰਿਹਾ, ਕਿਸੇ ਦਾ ਬਾਰਾਂ, ਕਿਸੇ ਦਾ ਚੌਦਾਂ, ਕਿਸੇ ਦਾ ਤੇਰਾਂ, ਕਿਸੇ ਦਾ ਪੰਦਰਾਂ, ਉਹ ਝੋਨੇ ਵੀ ਮਤਲਬ ਸਰਕਾਰ ਵੱਲੋਂ ਇੰਨੀ ਅਣਗਹਿਲੀ ਵਰਤੀ ਜਾ ਰਹੀ ਹੈ ਕਿ ਉਹ ਕੱਟ ਲਾ ਕੇ ਖਰੀਦੇ ਜਾ ਰਹੇ ਨੇ। ਔਰ ਸ਼ੈਲਰਾਂ ਵਾਲੇ, ਆੜ੍ਹਤੀਏ, ਇੰਸਪੈਕਟਰ ਔਰ ਆਪਣੀਆਂ ਮਾਰਕੀਟ ਕਮੇਟੀ ਦੇ ਜਿਹੜੇ ਸੁਪਰਵਾਈਜ਼ਰ ਨੇ, ਸਭ ਦੀ ਮਿਲੀ ਭੁਗਤ ਨਾਲ ਹੈ ਇਹ ਸਾਰਾ ਕੁਝ ਲੁੱਟ ਹੋ ਰਹੀ ਕਿਸਾਨਾਂ ਦੀ। ਔਰ ਇਹਦੇ ਖਿਲਾਫ ਜੋ ਕਿਸਾਨ ਵਿਚਾਰੇ ਆਪਦੀ ਇਸ ਸਮੱਸਿਆ ਨੂੰ ਲੈ ਕੇ ਪ੍ਰੋਟੈਸਟ ਕਰਦੇ ਨੇ, ਕਿਸਾਨ ਕੋਲੇ ਹੈ ਵੀ ਕੁਛ ਨਹੀਂ, ਉਹਦੀ ਮਰਜ਼ੀ ਹੈ ਇੰਸਪੈਕਟਰ ਆਉਂਦਾ, ਮਰਜ਼ੀ ਹੈ ਇੰਸਪੈਕਟਰ ਆਉਂਦਾ ਹੀ ਨਹੀਂ। ਜੇ ਇੰਸਪੈਕਟਰ ਆਉਂਦਾ ਨਹੀਂ ਤਾਂ ਫਿਰ ਇੰਸਪੈਕਟਰ ਨੂੰ ਆਏ ਦਾ ਘਿਰਾਓ ਹੋਣਾ ਸੁਭਾਵਿਕ ਹੈ। ਤੇ ਜੇ ਪ੍ਰਸ਼ਾਸਨਿਕ ਅਧਿਕਾਰੀ ਲਗਾਤਾਰ ਲੰਬੇ ਸਮੇਂ ਤੋਂ ਕਿਸਾਨਾਂ ਦੀ ਇਹ ਲੁੱਟ ਜਿਹੜੀ ਹੋ ਰਹੀ ਹੈ, ਜਿਹੜਾ ਮੋਇਸਚਰ ਸਤਾਰਾਂ ਤੇ ਵਿਕਣਾ ਸੀ, ਅਗਰ ਉਹ ਬਾਰਾਂ ਮੋਇਸਚਰ ਤੇ ਚਲਿਆ ਗਿਆ, ਤੇਰਾਂ ਮੋਇਸਚਰ ਤੇ ਚਲਿਆ ਗਿਆ, ਤਾਂ ਸਮਝ ਲਓ ਚਾਰ ਚਾਰ ਪੰਜ ਪੰਜ ਕਿਲੋ ਕਿਸਾਨਾਂ ਦਾ ਤਾਂ ਲੁੱਟਿਆ ਗਿਆ। ਲੇਕਿਨ ਉਹਨੂੰ ਲੁੱਟ ਕਰਵਾਇਆ ਕਿਹਨੇ? ਪੰਜਾਬ ਸਰਕਾਰ ਨੇ, ਪੰਜਾਬ ਸਰਕਾਰ ਦੇ ਅਧਿਕਾਰੀਆਂ ਨੇ। ਤਾਂ ਅਧਿਕਾਰੀਆਂ ਤੇ ਰੋਸ ਗੁੱਸਾ ਆਉਣਾ ਵੀ ਮਤਲਬ ਜਾਇਜ਼ ਹੈ ਲੋਕਾਂ ਦਾ। ਤੇ ਉਹਨੂੰ ਆਪਦੀ ਗਲਤੀ ਨੂੰ ਸਵੀਕਾਰਨ ਦੀ ਬਜਾਏ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਕਰਨਾ ਇਹ ਅਤੀ ਨਿੰਦਣਯੋਗ ਹੈ, ਔਰ ਜਿਹਦੀ ਐਸਕੇਐਮ ਨਾਨ ਪੋਲੀਟੀਕਲ ਅੱਜ ਦੀ ਮੀਟਿੰਗ ਦੇ ਵਿੱਚ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ ਹੈ ਤੇ ਔਰ ਪੰਜਾਬ ਸਰਕਾਰ ਨੂੰ ਹਦਾਇਤ ਕਰਦੇ ਹਾਂ ਕਿ ਕਿਸਾਨਾਂ ਨੂੰ ਪਰੇ ਤੰਗ ਪਰੇਸ਼ਾਨ ਕਰਨਾ ਬੰਦ ਕਰੇ ਔਰ ਉਹਨਾਂ ਕਿਸਾਨਾਂ ਜਿਹੜੇ ਕਿਸਾਨਾਂ ਦੇ ਉੱਤੇ ਨਜਾਇਜ਼ ਕੇਸ ਮੜਨ ਦੀਆਂ ਹੁਣ ਕੋਸ਼ਿਸ਼ਾਂ ਹੋ ਰਹੀਆਂ ਨੇ, ਉਹਨਾਂ ਕੋਸ਼ਿਸ਼ਾਂ ਤੋਂ ਬਾਜ਼ ਆਵੇ ਸਰਕਾਰ, ਵਰਨਾ ਫਿਰ ਐਸਕੇਐਮ ਨਾਨ ਪੋਲੀਟੀਕਲ ਨੂੰ ਵੀ ਆਪਣਾ ਅੰਦੋਲਨ ਇਸ ਵਿਸ਼ੇ ਤੇ ਹੋਰ ਤੇਜ਼ ਕਰਨਾ। ਵੈਸੇ ਤਾਂ ਬਹੁਤ ਮਾੜਾ ਹੋਇਆ ਕਿਸਾਨਾਂ ਦੇ ਉੱਤੇ ਜਿਹੜੇ ਲਗਾਤਾਰ ਲੰਬੇ ਸਮੇਂ ਤੋਂ ਅਸੀਂ ਪਿੱਟ ਰਹੇ ਹਾਂ, ਸਾਰੇ ਕਿਸਾਨ ਦੁਖੀ ਨੇ। ਜਿਹੜੀ ਜਿਹੜੀ ਖਰੀਦ ਇੱਕ ਅਕਤੂਬਰ ਤੋਂ ਸ਼ੁਰੂ ਹੋ ਕੇ ਲਗਭਗ ਅਕਤੂਬਰ ਦੇ ਮਹੀਨੇ ਦੇ ਵਿੱਚ ਨਿਪਟ ਜਾਣਾ ਚਾਹੀਦਾ ਸੀਗਾ, ਉਹ ਅੱਜ ਬਾਰਾਂ ਨਵੰਬਰ ਹੋਣ ਦੇ ਬਾਵਜੂਦ ਵੀ ਲੋਕ ਮੰਡੀਆਂ 'ਚ ਫਸੇ ਬੈਠੇ ਨੇ ਔਰ ਅੰਬਾਰ ਲੱਗੇ ਪਏ ਨੇ। ਔਰ ਇਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਝੋਨਾ ਪਹਿਲਾਂ ਵੱਢਿਆ ਗਿਆ, ਕਿਸੇ ਦਾ ਮੋਇਸਚਰ ਗਿਆਰਾਂ ਆ ਰਿਹਾ, ਕਿਸੇ ਦਾ ਬਾਰਾਂ, ਕਿਸੇ ਦਾ ਚੌਦਾਂ, ਕਿਸੇ ਦਾ ਤੇਰਾਂ, ਕਿਸੇ ਦਾ ਪੰਦਰਾਂ, ਉਹ ਝੋਨੇ ਵੀ ਮਤਲਬ ਸਰਕਾਰ ਵੱਲੋਂ ਇੰਨੀ ਅਣਗਹਿਲੀ ਵਰਤੀ ਜਾ ਰਹੀ ਹੈ ਕਿ ਉਹ ਕੱਟ ਲਾ ਕੇ ਖਰੀਦੇ ਜਾ ਰਹੇ ਨੇ। ਔਰ ਸ਼ੈਲਰਾਂ ਵਾਲੇ, ਆੜ੍ਹਤੀਏ, ਇੰਸਪੈਕਟਰ ਔਰ ਆਪਣੀਆਂ ਮਾਰਕੀਟ ਕਮੇਟੀ ਦੇ ਜਿਹੜੇ ਸੁਪਰਵਾਈਜ਼ਰ ਨੇ, ਸਭ ਦੀ ਮਿਲੀ ਭੁਗਤ ਨਾਲ ਹੈ ਇਹ ਸਾਰਾ ਕੁਝ ਲੁੱਟ ਹੋ ਰਹੀ ਕਿਸਾਨਾਂ ਦੀ। ਔਰ ਇਹਦੇ ਖਿਲਾਫ ਜੋ ਕਿਸਾਨ ਵਿਚਾਰੇ ਆਪਦੀ ਇਸ ਸਮੱਸਿਆ ਨੂੰ ਲੈ ਕੇ ਪ੍ਰੋਟੈਸਟ ਕਰਦੇ ਨੇ। ਕਿਸਾਨ ਕੋਲੇ ਹੈ ਵੀ ਕੁਛ ਨਹੀਂ, ਉਹਦੀ ਮਰਜ਼ੀ ਹੈ ਇੰਸਪੈਕਟਰ ਆਉਂਦਾ, ਮਰਜ਼ੀ ਹੈ ਇੰਸਪੈਕਟਰ ਆਉਂਦਾ ਹੀ ਨਹੀਂ। ਜੇ ਇੰਸਪੈਕਟਰ ਆਉਂਦਾ ਨਹੀਂ ਤਾਂ ਫਿਰ ਇੰਸਪੈਕਟਰ ਨੂੰ ਆਏ ਦਾ ਘਿਰਾਓ ਹੋਣਾ ਸੁਭਾਵਿਕ ਹੈ। ਤੇ ਜੇ ਪ੍ਰਸ਼ਾਸਨਿਕ ਅਧਿਕਾਰੀ ਲਗਾਤਾਰ ਲੰਬੇ ਸਮੇਂ ਤੋਂ ਕਿਸਾਨਾਂ ਦੀ ਇਹ ਲੁੱਟ ਜਿਹੜੀ ਹੋ ਰਹੀ ਹੈ, ਜਿਹੜਾ ਮੋਇਸਚਰ ਸਤਾਰਾਂ ਤੇ ਵਿਕਣਾ ਸੀ, ਅਗਰ ਉਹ ਬਾਰਾਂ ਮੋਇਸਚਰ ਤੇ ਚਲਿਆ ਗਿਆ, ਤੇਰਾਂ ਮੋਇਸਚਰ ਤੇ ਚਲਿਆ ਗਿਆ, ਤਾਂ ਸਮਝ ਲਓ ਚਾਰ ਚਾਰ ਪੰਜ ਪੰਜ ਕਿਲੋ ਕਿਸਾਨਾਂ ਦਾ ਤਾਂ ਲੁੱਟਿਆ ਗਿਆ। ਲੇਕਿਨ ਉਹਨੂੰ ਲੁੱਟ ਕਰਵਾਇਆ ਕਿਹਨੇ? ਪੰਜਾਬ ਸਰਕਾਰ ਨੇ, ਪੰਜਾਬ ਸਰਕਾਰ ਦੇ ਅਧਿਕਾਰੀਆਂ ਨੇ। ਤਾਂ ਅਧਿਕਾਰੀਆਂ ਤੇ ਰੋਸ ਗੁੱਸਾ ਆਉਣਾ ਵੀ ਮਤਲਬ ਜਾਇਜ਼ ਹੈ ਲੋਕਾਂ ਦਾ। ਤੇ ਉਹਨੂੰ ਆਪਦੀ ਗਲਤੀ ਨੂੰ ਸਵੀਕਾਰਨ ਦੀ ਬਜਾਏ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਕਰਨਾ ਇਹ ਅਤੀ ਨਿੰਦਰਯੋਗ ਹੈ, ਔਰ ਜਿਹਦੀ ਐਸਕੇਐਮ ਨਾਨ ਪੋਲੀਟੀਕਲ ਅੱਜ ਦੀ ਮੀਟਿੰਗ ਦੇ ਵਿੱਚ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ ਹੈ ਤੇ ਔਰ ਪੰਜਾਬ ਸਰਕਾਰ ਨੂੰ ਹਦਾਇਤ ਕਰਦੇ ਹਾਂ ਕਿ ਕਿਸਾਨਾਂ ਨੂੰ ਪਰੇ ਤੰਗ ਪਰੇਸ਼ਾਨ ਕਰਨਾ ਬੰਦ ਕਰੇ, ਔਰ ਉਹਨਾਂ ਕਿਸਾਨਾਂ ਜਿਹੜੇ ਕਿਸਾਨਾਂ ਦੇ ਉੱਤੇ ਨਜਾਇਜ਼ ਕੇਸ ਮੜਨ ਦੀਆਂ ਹੁਣ ਕੋਸ਼ਿਸ਼ਾਂ ਹੋ ਰਹੀਆਂ ਨੇ, ਉਹਨਾਂ ਕੋਸ਼ਿਸ਼ਾਂ ਤੋਂ ਬਾਜ਼ ਆਵੇ ਸਰਕਾਰ, ਵਰਨਾ ਫਿਰ ਐਸਕੇਐਮ ਨਾਨ ਪੋਲੀਟੀਕਲ ਨੂੰ ਵੀ ਆਪਣਾ ਅੰਦੋਲਨ ਇਸ ਵਿਸ਼ੇ ਤੇ ਹੋਰ ਤੇਜ਼ ਕਰਨਾ।